ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਤੇ ਹਾਂਜੀ, ਆਪਾਂ ਨਾਮ ਬੋਲਦੇ ਹਾਂ ਪਹਿਲਾਂ ਤੁਹਾਡੇ। ਬੱਬੂ ਬਾਜਵਾ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ, ਕਮੈਂਟ ਕਰਨ ਵਾਸਤੇ। ਮਨਦੀਪ ਕੌਰ ਚੀਮਾ ਪਿੰਡ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਡਿਫਰੈਂਟ ਜੱਟ ਦੀ ਆਈਡੀ ਤੋਂ ਆਪਾਂ ਨੂੰ ਮੈਸੇਜ ਆਇਆ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਹਰਪ੍ਰੀਤ ਕੌਰ ਨਵੇਂ ਸ਼ਹਿਰ ਵਾਲੇ, ਹੋਰ ਸੁਣਾਓ ਜੀ, ਕੀ ਹਾਲ ਚਾਲ ਆ, ਠੀਕ ਠਾਕ ਹੋ? ਮੋਗੇ ਵਾਲੇ ਰਮਨ ਰਾਮ, ਲਖਵਿੰਦਰ ਰਾਮ, ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਗੁਰਮੀਤ ਕੌਰ ਮਲੋਟ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਨਾਜੀਆ ਖਾਨ ਸ਼ੇਰਪੁਰ ਤੋਂ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਕਿਰਨਦੀਪ ਕੌਰ ਰਾਏਕੋਟ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਨਵਜੋਤ ਕੌਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਪਲਵਿੰਦਰ ਅੰਮ੍ਰਿਤਸਰ ਤੋਂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ। ਸਵਰਨਜੀਤ ਕੌਰ ਰਾਮਪੁਰਾ ਵਾਲੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਕੋਮਲ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ, ਕਮੈਂਟ ਕਰਨ ਵਾਸਤੇ। KBTV ID ਤੋਂ ਮੈਸੇਜ ਆਇਆ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਖੁਸ਼ ਢਿੱਲੋਂ ਫਰੋਮ ਮੌੜ ਮੰਡੀ ਬਠਿੰਡਾ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਤੇ ਜਿਹੜੇ ਵੀ ਆਪਾਂ ਨੂੰ ਕਮੈਂਟ ਕਰਦੇ ਆ, ਬਹੁਤ ਬਹੁਤ ਧੰਨਵਾਦ ਜੀ। ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਤੇ ਇੱਕ ਨਾ ਬਹੁਤ ਹੀ ਵਧੀਆ ਆਪਾਂ ਅੱਜ ਤੁਹਾਡੇ ਨਾਲ, ਤੁਸੀਂ ਰੈਮੇਡੀ ਲਾ ਲਓ ਜਾਂ ਆਪਾਂ ਵੈਸੇ ਪ੍ਰੈਕਟੀਕਲ ਤਾਂ ਨਹੀਂ ਕਰਕੇ ਦਿਖਾਉਂਦੇ, ਤੇ ਆਪਾਂ ਤੁਹਾਨੂੰ ਦੱਸਾਂਗੇ, ਤੁਸੀਂ ਜ਼ਰੂਰ ਟਰਾਈ ਕਰਿਓ, ਬਹੁਤ ਹੀ ਜ਼ਿਆਦਾ ਵਧੀਆ ਚੀਜ਼ ਆ। ਮੈਂ ਖੁਦ ਵੀ ਟਰਾਈ ਕੀਤੀ ਆ। ਤੇ ਜਿਵੇਂ ਕਿ ਆਪਣੇ ਦੰਦ ਪੀਲੇ ਪੈ ਜਾਂਦੇ ਆ ਨਾ ਬੱਚਿਆਂ ਦੇ ਵੀ, ਆਪਾਂ ਕਈ ਵਾਰ ਕਹਿੰਦੇ ਦੰਦ ਬਹੁਤ ਜ਼ਿਆਦਾ ਪੀਲੇ ਹੋ ਗਏ, ਆਪਾਂ ਬਰੱਸ਼ ਡੇਲੀ ਕਰਦੇ ਆ ਪਰ ਫਿਰ ਵੀ ਇਦਾਂ ਹੈਗਾ ਹੈ ਕਿ ਪੀਲੇ ਪੈਣ ਲੱਗ ਜਾਂਦੇ ਆ ਦੰਦ ਆਪਣੇ, ਤੇ ਆਪਾਂ ਨੂੰ ਲੱਗਦਾ ਮਸੂੜੇ ਜਿਹੇ ਫੁੱਲ ਗਏ ਆ, ਦੰਦ ਪੀਲੇ ਪੈ ਗਏ ਆ, ਦੰਦ ਆਪਣੇ ਕੀ ਹੋ ਜਾਂਦਾ, ਭੁਰਨ ਵੀ ਲੱਗ ਜਾਂਦੇ ਆ। ਕਈ ਵਾਰ ਤਾਂ ਹੋ ਜਾਂਦਾ ਵੀ ਛੋਟੇ ਛੋਟੇ ਬੱਚਿਆਂ ਦੇ ਵੀ ਅੱਜ ਕੱਲ੍ਹ ਤਾਂ ਦੇਖੋ ਜੀ ਦੰਦ ਖਰਾਬ ਆ ਤੇ ਭੁਰਨ ਲੱਗ ਜਾਂਦੇ ਆ। ਤੇ ਬਾਹਲਾ ਹੀ ਛੋਟਾ ਜਿਹਾ ਨੁਸਖਾ ਹੈ, ਮੈਂ ਖੁਦ ਟਰਾਈ ਕੀਤਾ ਤੇ ਮੈਨੂੰ ਲੱਗਿਆ ਕਿ ਮੈਂ ਆਪਣੇ ਸਬਸਕ੍ਰਾਈਬਰ ਆ ਜਿਹੜੇ ਹਨਾ, ਵੀਵਰਸ ਮੈਨੂੰ ਦੇਖਦੇ ਆ, ਤੇ ਮੈਂ ਉਹਨਾਂ ਨਾਲ ਵੀ ਸ਼ੇਅਰ ਕਰਾਂ। ਬਾਹਲਾ ਹੀ ਵਧੀਆ ਇੱਕ ਜ਼ਬਰਦਸਤ ਨੁਸਖਾ ਹੈ ਤੇ ਬਿਲਕੁਲ ਹੀ ਥੋੜਾ ਜਿਹਾ ਕੰਮ ਆ, ਕੋਈ ਬਾਹਲਾ ਔਖਾ ਨਹੀਂਗਾ। ਤੇ ਮੈਨੂੰ ਇਹੀ ਲੱਗਿਆ, ਮੈਂ ਕਿਹਾ ਮੈਂ ਨਾ ਇਹ ਮੈਂ ਵੈਸੇ ਪਾਉਣੀ ਨਹੀਂ ਸੀ ਵੀਡੀਓ, ਪਰ ਮੈਂ ਖੁਦ ਆਪਣੇ ਤੇ ਟਰਾਈ ਕੀਤਾ ਮੈਨੂੰ ਬਹੁਤ ਜ਼ਿਆਦਾ ਫਰਕ ਲੱਗਿਆ। ਤੇ ਮੈਂ ਇਹ ਸੋਚਿਆ ਕਿ ਚਲੋ ਮੈਂ ਨਾ ਆਪਣੇ ਦੰਦਾਂ ਦੀ ਕੋਈ ਵੀ ਪ੍ਰੋਬਲਮ ਹੋਵੇ ਤਾਂ ਤੁਸੀਂ ਇਹ ਵਾਲਾ ਨੁਸਖਾ ਹੈ ਜਿਹੜਾ ਵਰਤ ਸਕਦੇ ਹੋ, ਬਹੁਤ ਹੀ ਜ਼ਿਆਦਾ ਫਾਇਦਾ ਹੁੰਦਾ ਇਹਦੇ ਨਾਲ। ਤੇ ਮੈਨੂੰ ਐਂ ਲੱਗਿਆ, ਮੈਂ ਕਿਹਾ ਮੈਂ ਦੱਸ ਦੇਵਾਂ ਸਾਰਿਆਂ ਨੂੰ, ਤੇ ਮੈਨੂੰ ਵਧੀਆ ਲੱਗੀ ਜਿਹੜੀ ਚੀਜ਼, ਮੈਂ ਉਹ ਜ਼ਰੂਰ ਤੁਹਾਨੂੰ ਦੱਸਦੀ ਹਾਂ। ਵੀ ਆਪਾਂ ਫੇਸ ਤੇ ਪਾਉਣੇ ਆ, ਚਲੋ ਜੀ ਫੇਸ ਹੀ ਆ ਜਾਂਦਾ ਹਨਾ, ਵਾਲ ਹੋ ਗਏ ਆਪਣੇ, ਇੱਕ ਆਪਣੀ ਬਿਊਟੀ ਹੈ ਇਹ। ਵਾਲ ਜੇ ਨਹੀਂ ਆ ਵਧੀਆ ਹਨਾ, ਵਾਲ ਹੋ ਗਏ ਆਪਣੇ, ਜੇ ਆਪਣੇ ਵਾਲ ਨਹੀਂ ਵਧੀਆ ਹੋਣਗੇ ਤੇ ਆਪਣੇ ਮੇਕਅਪ ਕੀਤਾ ਵੀ ਸੋਹਣਾ ਨਹੀਂ ਲੱਗੂਗਾ। ਤੇ ਇੱਕ ਪੂਰਾ ਇਹ ਆਪਣਾ ਹਨਾ, ਦੰਦ ਹੋ ਗਏ, ਵਾਲ ਹੋ ਗਏ, ਆਪਣੇ ਪੂਰੇ ਮੇਕਅਪ ਆਂਹਦੇ ਨੇ, ਫੇਸ ਦੀ ਬਿਊਟੀ ਇਹਦੇ ਨਾਲ ਹੀ ਆਪਣੀ ਜ਼ਿਆਦਾ। ਜੇ ਦੰਦ ਨਹੀਂ ਹੋਣਗੇ ਵਧੀਆ, ਫਿਰ ਉਹਦੇ ਨਾਲ ਮੇਕਅਪ ਜਾਂ ਆਪਣਾ ਫੇਸ ਗਲੋ ਕਰਦਾ ਉਹ ਵੀ ਵਧੀਆ ਨਹੀਂ ਲੱਗਦਾ ਹਨਾ। ਤੇ ਇਸ ਕਰਕੇ ਵੀ ਸਾਰਾ ਆਪਣਾ ਆਂਹਦੇ ਆਪਣੇ ਬਿਊਟੀ ਦੇ ਵਿੱਚ ਹੀ ਆ ਜਾਂਦੀਆਂ ਇਹ ਗੱਲਾਂ। ਤੇ ਇਸ ਕਰਕੇ ਮੈਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਨਾ ਚਾਹੁੰਦੀ ਸੀਗੀ। ਮੈਨੂੰ ਲੱਗਿਆ ਕਿ ਮੈਨੂੰ ਫਰਕ ਪਿਆ ਹੈ ਤੇ ਕੰਮ ਕੋਈ ਔਖਾ ਨਹੀਂਗਾ, ਤੁਸੀਂ ਦੋ ਤਿੰਨ ਬੂੰਦਾਂ ਹੱਥ ਤੇ ਹੀ ਪਾ ਲਓ। ਆਵੇ ਮੈਂ ਕਰਕੇ ਹਟੀ ਸੀ, ਮੇਰੇ ਹੱਥ ਤੇ ਹਲੇ ਵੀ ਹਲਦੀ ਲੱਗੀ ਹੋਈ ਆ। ਦੋ ਤਿੰਨ ਬੂੰਦਾਂ ਤੁਸੀਂ ਨਾਰੀਅਲ ਦੇ ਤੇਲ ਦੀਆਂ ਪਾ ਲਿਓ ਹੱਥ ਤੇ, ਹੱਥ ਤੇ ਹੀ ਪਾ ਲਿਓ। ਮੈਂ ਤਾਂ ਹੱਥ ਤੇ ਹੀ ਪਾ ਲਿਆ ਕਿਉਂਕਿ ਜਲਦੀ ਦੇ ਵਿੱਚ ਕੌਲੀ ਕਿੱਥੇ ਚੱਕਾਂਗੇ ਹਨਾ। ਮੇਰੇ ਆਵੇ ਹੱਥ ਨਾ ਹਲੇ ਵੀ ਪੀਲਾ ਏ। ਤੇ ਦੋ ਤਿੰਨ ਬੂੰਦਾਂ ਮੈਂ ਨਾਰੀਅਲ ਤੇਲ ਦੀਆਂ ਪਾ ਲਈਆਂ ਤੇ ਥੋੜ੍ਹੀ ਜਿਹੀ ਹਲਦੀ ਪਾ ਲਈ ਵਿੱਚ। ਹਲਦੀ ਪਾ ਕੇ ਤੇ ਬਰੱਸ਼ ਨਾਲ ਤੇ ਆਪਣੇ ਦੰਦਾਂ ਤੇ ਮਾਰਿਆ ਤੇ ਦੰਦ ਇੰਨੇ ਵਧੀਆ ਹੋ ਗਏ ਨਾ, ਬਹੁਤ ਹੀ ਜ਼ਿਆਦਾ ਵਧੀਆ ਹੋ ਗਏ। ਕਿਉਂਕਿ ਐਂ ਹੋ ਜਾਂਦਾ ਵੀ ਦੰਦ ਵੀ ਆਪਣੇ ਨਾ ਡਰਾਈ ਹੋਣ ਲੱਗ ਜਾਂਦੇ ਆ। ਜਿਵੇਂ ਆਪਾਂ ਕਹਿ ਦਿੰਦੇ ਨਾ ਆਇਲ ਪੁਲਿੰਗ ਕਰਨੀ ਚਾਹੀਦੀ ਆਪਾਂ ਨੂੰ, ਕਿ ਆਪਾਂ ਸਰ੍ਹੋਂ ਦਾ ਤੇਲ ਜਾਂ ਕੋਕੋਨਟ ਦਾ ਵੀ ਆਇਲ ਪੁਲਿੰਗ ਕਰੋ ਤੁਸੀਂ, ਇਹ ਮਤਲਬ ਬਹੁਤ ਵਧੀਆ ਚੀਜ਼ ਆ। ਪਰ ਉਹ ਨਾ ਬਹੁਤ ਔਖਾ ਲੱਗਦਾ ਹੈ ਮੈਨੂੰ। ਮੈਂ ਕਰਕੇ ਦੇਖਿਆ ਇੱਕ ਦੋ ਵਾਰੀ, ਮੈਨੂੰ ਤਾਂ ਘਬਰਾਹਟ ਹੋਣ ਲੱਗ ਜਾਂਦੀ ਹੈ, ਮੈਥੋਂ ਨਹੀਂ ਹੁੰਦਾ। ਚਲੋ ਜਿਹੜੇ ਕਰ ਸਕਦੇ ਆ, ਤੁਸੀਂ ਇੱਕ ਚਮਚਾ ਤੇਲ ਦਾ ਮੂੰਹ ਦੇ ਵਿੱਚ ਉਹਨੂੰ ਐਂ ਇਦਾਂ ਕਰਕੇ ਘੁਮਾਉਂਦੇ ਰਹਿਣਾ ਹੈ 5-4 ਮਿੰਟ, ਤੁਸੀਂ ਆਇਲ ਪੁਲਿੰਗ ਕਰਨੀ। ਪਰ ਮੈਨੂੰ ਪਤਾ ਨਹੀਂ ਕਿਉਂ ਘਬਰਾਹਟ ਹੁੰਦੀ ਹੈ, ਮੈਥੋਂ ਨਹੀਂ ਹੁੰਦੀ। ਤੇ ਮੈਨੂੰ ਆਹ ਵਾਲਾ ਨੁਸਖਾ ਬਹੁਤ ਵਧੀਆ ਲੱਗਿਆ। ਇਹਦੇ ਨਾਲ ਆਪਣੇ ਜਿਹੜੇ ਦੰਦ ਆ ਉਹ ਜਿਹੜੇ ਡਰਾਈ ਹੋ ਜਾਂਦੇ, ਕਈ ਵਾਰ ਭੁਰਦੇ ਵੀ ਆ, ਉਹਦੇ ਨਾਲ ਉਹ ਵੀ ਫਰਕ ਪਊਗਾ, ਕਿਉਂਕਿ ਆਇਲ ਆ ਇਹਦੇ ਵਿੱਚ ਤੇ ਜਿਹੜੀ ਹਲਦੀ ਆ ਉਹ ਆਪਾਂ ਨੂੰ ਪਤਾ ਹੀ ਐਂਟੀਬਾਇਓਟਿਕ ਹੁੰਦੀ ਆ। ਹਲਦੀ ਦੇ ਤਾਂ ਬਾਹਲੇ ਫਾਇਦੇ ਆਪਣੇ ਮਸੂੜਿਆਂ ਵਾਸਤੇ ਤੇ ਬਹੁਤ ਹੀ ਵਧੀਆ ਚੀਜ਼ ਆ ਤੇ ਕੋਈ ਔਖਾ ਕੰਮ ਨਹੀਂਗਾ। ਤੁਸੀਂ ਹਫਤੇ ਵਿੱਚ ਦੀ ਦੋ ਤਿੰਨ ਵਾਰੀ ਵੀ ਕਰ ਸਕਦੇ ਹੋ ਤੇ ਬਾਹਲਾ ਵਧੀਆ ਰਿਜ਼ਲਟ ਆ। ਤੇ ਦੰਦ ਜੇ ਪੀਲੇ ਆ, ਤੁਸੀਂ ਬੱਚਿਆਂ ਨੂੰ ਵੀ ਕਰਾਓ, ਆਪ ਵੀ ਕਰ ਲਓ ਬਰੱਸ਼ ਇਹਦੇ ਨਾਲ, ਤੇ ਦੰਦ ਪੀਲੇ ਵੀ ਇੱਕਦਮ ਚਿੱਟੇ ਹੋ ਜਾਣਗੇ ਤੁਹਾਡੇ ਦੰਦ ਦੁੱਧ ਵਰਗੇ। ਬਹੁਤ ਵਧੀਆ ਰਿਜ਼ਲਟ ਆ ਤੇ ਤੁਸੀਂ ਜ਼ਰੂਰ ਕਰਕੇ ਦੇਖਿਓ ਤੇ ਫਿਰ ਮੈਨੂੰ ਕਮੈਂਟ ਕਰਿਓ ਕਿ ਤੁਹਾਨੂੰ ਫਾਇਦਾ ਲੱਗਿਆ ਕਿ ਨਹੀਂ ਲੱਗਿਆ। ਕਿਉਂਕਿ ਨਾ ਇਹ ਨਹੀਂਗਾ ਕਿ ਆਪਾਂ ਹੋਰ ਜਿਹੜੀਆਂ ਵੀਡੀਓ ਆਪਾਂ ਪਾਉਣੇ, ਆਪਾਂ ਕਹਿੰਦੇ ਆ ਵੀ ਦੋ ਚਾਰ ਵਾਰੀ ਤੁਸੀਂ ਲਗਾ ਕੇ ਵੇਖਿਓ, ਤੁਹਾਨੂੰ ਫਰਕ ਪਊਗਾ। ਇਹ ਤੁਹਾਨੂੰ ਇਮੀਡੀਏਟਲੀ ਮਤਲਬ ਐਂ ਲੱਗੂਗਾ ਕਿ ਹਾਂ ਹੁਣੇ ਲਗਾਇਆ ਸੀ, ਵਧੀਆ ਹੋ ਗਏ ਦੰਦ, ਤੇ ਆਪਣਾ ਮਤਲਬ ਮਾਊਥ ਵੀ ਇਦਾਂ ਫਰੈਸ਼ ਫਰੈਸ਼ ਫੀਲ ਕਰੂਗਾ ਤੇ ਜੋ ਵੀ ਵਾਈ ਵਗੈਰਾ ਦੰਦਾਂ ਦੇ ਵਿੱਚ ਹੁੰਦੀ ਆ ਉਹ ਨਿਕਲ ਜਾਂਦੀ ਆ ਤੇ ਵਧੀਆ ਹੋ ਜਾਊਗਾ। ਤੇ ਜ਼ਰੂਰ ਤੁਸੀਂ ਜ਼ਰੂਰ ਕਰਕੇ ਤੇ ਫਿਰ ਮੈਨੂੰ ਕਮੈਂਟ ਕਰਿਓ ਵੀ ਤੁਹਾਨੂੰ ਕਿਵੇਂ ਦਾ ਲੱਗਿਆ।
ਤੇ ਮੈਨੂੰ ਬਹੁਤ ਵਧੀਆ ਲੱਗਿਆ, ਮੈਂ ਇਸ ਕਰਕੇ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਹੈ। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰਿਆ ਕਰੋ ਪਲੀਜ਼। ਆਪਣਾ cute Simmu and Khush Facebook ਦੇ ਪੇਜ ਆਪਾਂ ਚੈਨਲ ਦੇ ਨਾਮ ਤੇ ਹੀ ਬਣਾਇਆ ਏ, ਕਿਉਂਕਿ ਐ ਹੋ ਜਾਂਦਾ ਵੀ ਅਲੱਗ-ਅਲੱਗ ਨਾਮ ਆ ਜਿਹੜੇ ਆਈਡੀ ਆ, ਉਹ ਵੀ ਐ ਹੋ ਜਾਂਦਾ। ਮੈਂ ਕਿਹਾ ਚਲੋ ਇੱਕ ਨਾਮ ਤੇ ਹੀ ਬਣਾ ਲਈਏ ਆਪਾਂ। ਤੇ ਜ਼ਰੂਰ ਪੇਜ ਨੂੰ ਫੋਲੋ ਕਰਿਓ ਤੇ ਆਪਣੇ cute Simmu and Khush channel ਵਾਲਾ ਹੀ ਨਾਮ ਆ, ਤੁਸੀਂ ਸਰਚ ਕਰਕੇ ਤੇ ਫੋਲੋ ਜ਼ਰੂਰ ਕਰ ਦਿਓ, ਪਲੀਜ਼ ਰਿਕੁਐਸਟ ਆ। ਤੇ ਓਕੇ ਜੀ, ਧੰਨਵਾਦ।